ਹਲਕੇ ਦੇ ਵਿੱਚ ਜਿਹੜੀ ਵਿਕਾਸ ਦੀ ਗੱਡੀ ਆ, ਉਹ ਬਹੁਤ ਤੇਜ਼ੀ ਦੇ ਨਾਲ ਚੱਲ ਰਹੀ ਆ ਔਰ ਉਹਦੇ ਵਾਸਤੇ ਆ ਸਮੂਹ ਸੰਗਤ ਜਿਹੜੀ ਅੱਜ ਦੋਵੇਂ ਪਿੰਡਾਂ ਦੀ ਇਕੱਠੀ ਹੋਈ ਆ, ਭੁੱਲੇਚੱਕ ਤੇ ਪੰਧੇਰ, ਉਹਨਾਂ ਸਾਰਿਆਂ ਦਾ ਮੈਂ ਸਮਝਦਾ ਵੀ ਆਸ਼ੀਰਵਾਦ ਆ, ਉਹਨਾਂ ਦੀਆਂ ਸ਼ੁਭ ਕਾਮਨਾਵਾਂ ਨੇ ਕਿ ਜਿਹੜੇ ਇੰਨੇ ਪੁਰਾਣੇ ਰੁਕੇ ਕੰਮ ਸੀ ਵਿਕਾਸ ਦੇ, ਅੱਜ ਉਹ ਪੂਰੇ ਹੋਣ ਜਾ ਰਹੇ ਨੇ। ਆਹ ਜਿਹੜੀ ਸੜਕ ਭੁੱਲੇਚੱਕ ਵਾਲੀ ਸੀਗੀ, ਮੁਕੇਰੀਆਂ ਰੋਡ ਤੋਂ ਭੁੱਲੇਚੱਕ ਜਾਂਦੀ ਹੈ, ਇਹ ਤਕਰੀਬਨ 1.67 ਕਿਲੋਮੀਟਰ ਜਿਹੜੀ ਆ ਉਹ ਬਣਨ ਜਾ ਰਹੀ ਆ ਔਰ ਦੂਸਰੀ ਜਿਹੜੀ ਆ ਪੰਧੇਰਾ ਤੋਂ ਹੋ ਕੇ ਬੱਬੇਹਾਲੀ ਤੱਕ, ਉਹ 3.54 ਕਿਲੋਮੀਟਰ ਬਣਨ ਜਾ ਰਹੀ ਆ। ਸੋ ਦੋਵਾਂ ਤੇ ਤਕਰੀਬਨ 1 ਕਰੋੜ 7 ਲੱਖ ਰੁਪਈਆ ਖਰਚ ਆਉਣ ਦਾ ਅਨੁਮਾਨ ਹੈ। ਇਹਦੇ ਨਾਲ ਵਧੀਆ ਸੜਕ ਬਣੇਗੀ, ਲੋਕਾਂ ਨੂੰ ਆਵਾਜਾਈ ਦਾ ਸੌਖ ਰਹੂਗੀ, ਜਿਣਸ ਆਪਣੀ ਲਿਜਾਣ ਦੇ ਵਿੱਚ ਸੁਵਿਧਾ ਮਿਲੂਗੀ। ਔਰ ਇਹਦੇ ਵਿੱਚ ਇੱਕ ਖੂਬਸੂਰਤੀ ਇਹ ਆ ਕਿ ਅੱਗੇ ਸੜਕਾਂ ਬਣਦੀਆਂ ਸੀ, ਉਹ ਟੁੱਟ ਜਾਂਦੀਆਂ ਸੀਗੀਆਂ। ਹੁਣ ਇਹ ਸੜਕ ਦੇ ਵਿੱਚ 1 ਸਾਲ ਦੀ ਲਾਇਬਿਲਿਟੀ ਤੇ 5 ਸਾਲ ਦੀ ਮੇਨਟੇਨੈਂਸ ਜੇਈ ਸਾਹਿਬ, ਉਹ ਵੀ ਵਿੱਚ ਜਿਹੜੀ ਆ ਇਨਕਲੂਡ ਕੀਤੀ ਗਈ ਆ। ਸੋ ਤਕਰੀਬਨ ਮੈਂ ਦੁਬਾਰਾ ਦੱਸ ਰਿਹਾ ਵੀ ਦੋਵਾਂ ਦੇ ਉੱਪਰ ਇੱਕ ਦੀ ਲੰਬਾਈ ਜਿਹੜੀ ਆ ਉਹ 3.54 ਕਿਲੋਮੀਟਰ ਹੈ, ਜਿਹੜੀ ਪੰਧੇਰ ਤੋਂ ਬੱਬੇਹਾਲੀ ਤੋਂ ਮੁਕੇਰੀਆਂ ਰੋਡ ਆ, ਔਰ ਦੂਸਰੀ 1.67 ਕਿਲੋਮੀਟਰ ਆ। ਤੇ ਦੋਵਾਂ ਦਾ ਜਿਹੜਾ ਖਰਚਾ, ਇੱਕ ਤੇ ਤਕਰੀਬਨ 40 ਕੁ ਲੱਖ ਰੁਪਈਆ ਖਰਚਾ ਆਉਣਾ, ਦੂਜੀ ਤੇ 66 ਲੱਖ ਰੁਪਈਆ ਖਰਚਾ ਆਉਣਾ। ਸੋ ਟੋਟਲ 1 ਕਰੋੜ 7 ਲੱਖ ਦੇ ਕਰੀਬ ਇਹ ਦੋਵਾਂ ਦਾ ਖਰਚਾ ਆਉਣਾ ਤੇ 5 ਸਾਲ ਦੀ ਗਰੰਟੀ ਜਿਹੜੀ ਆ ਉਹ ਸੜਕਾਂ ਦੀ ਮੇਨਟੇਨੈਂਸ ਦੀ, ਤਾਂ ਕਿ ਇਹ ਖਰਾਬ ਨਾ ਹੋਣ। ਸੋ ਦੋਨੋਂ ਨਗਰ ਸਾਡੇ ਬੜੇ ਸਰਮੌਰ ਨਗਰ ਨੇ। ਇਹ ਜੀ ਮੇਰੇ ਨਾਲ ਅੱਜ ਸਾਰੇ ਹੀ ਪਿੰਡ ਦੇ ਬਹੁਤ ਪਤਵੰਤੇ ਤੇ ਸਤਿਕਾਰਤ ਸ਼ਖਸੀਅਤਾਂ ਨੇ। ਜੇ ਨਾਂ ਲੈਣ ਲੱਗ ਪਏ ਸਰਪੰਚ ਸਾਹਿਬ ਦਿਲਬਾਗ ਜੀ, ਇੱਕ ਦਾ ਵੀ ਰਹਿ ਗਿਆ ਤੇ ਬੁਰਾ ਲੱਗੂਗਾ। ਤੁਹਾਡੇ ਸਾਰਿਆਂ ਦਾ ਇੱਥੇ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਜੀ ਆਇਆਂ ਨੂੰ ਕਹਿੰਦਾ। ਔਰ ਦੂਸਰੀ ਮੇਰੀ ਬੇਨਤੀ ਆ ਕਿ ਸਾਡੀ ਰਾਜਨੀਤੀ ਦਾ ਮਕਸਦ, ਸਾਡੀ ਸੱਤਾ ਦਾ ਮਕਸਦ ਕੇਵਲ ਤੇ ਕੇਵਲ ਵਿਕਾਸ ਤੇ ਸੇਵਾ ਵਾ। ਵਿਕਾਸ ਤੇ ਸੇਵਾ ਹੀ ਕਰਕੇ ਲੋਕਾਂ ਨੂੰ ਸੁੱਖ ਵਾਲਾ ਬਣਾਉਣਾ ਵਾ। ਔਰ ਇਹ ਜਿਹੜੇ ਦੋਨੋਂ ਤਿੰਨੋਂ ਪਿੰਡ ਨੇ, ਸਾਡੇ ਇਲਾਕੇ ਦੇ ਸਰਮੌਰ ਪਿੰਡ ਨੇ, ਪਲੱਸ ਆਵਾਜਾਈ ਬਹੁਤ ਆ ਔਰ ਇਹ ਕਨੈਕਟਿਵ ਪਿੰਡ ਹੈਗੇ ਨੇ, ਜਿਹੜੀ ਆ ਮੁਕੇਰੀਆਂ ਔਰ ਦੂਸਰੇ ਜ਼ਿਲ੍ਹੇ ਦੇ ਨਾਲ ਚੱਲਦੀ ਸੀ। ਆਹ ਜਦੋਂ ਦੀ ਮੇਨ ਸੜਕ ਬਣ ਗਈ ਸੀਗੀ, ਜਿਹੜੀਆਂ ਦੂਜੀਆਂ ਲਿੰਕ ਰੋਡਸ ਰਹਿ ਗਈਆਂ ਸੀਗੀਆਂ, ਉਹਦੇ 'ਚ ਲੋਕਾਂ ਨੂੰ ਬੜੀ ਪਰੇਸ਼ਾਨੀ ਦਾ ਸਬਬ ਸੀਗਾ। ਸੋ ਅੱਜ ਮੈਂ ਤਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਦਾ ਔਰ ਸਾਡੇ ਜਿਹੜੇ PWD ਮੰਤਰੀ ਨੇ ਸ਼੍ਰੀ ਹਰਭਜਨ ਸਿੰਘ ETO ਸਾਹਿਬ ਵੀ, ਜਿਨ੍ਹਾਂ ਨੇ ਅੱਜ ਸਾਡੀ ਜਿਹੜੀ ਬੜੀ ਪੁਰਾਣੀ ਮੰਗ ਸੀ ਉਹਨੂੰ ਪੂਰਾ ਕੀਤਾ। ਸੋ ਮੈਂ ਹੋਰ ਵੀ ਵਿਸ਼ਵਾਸ ਦਿਵਾਉਣਾ ਆਪਣਾ ਹਿੰਦੁਸਤਾਨ ਇੰਦਰ ਸਿੰਘ ਜੀ, ਸੁਰਿੰਦਰ ਜੀ, ਹਰਦਾਰਾ ਸਿੰਘ ਜੀ, ਤੁਸੀਂ ਸਾਰੇ ਪਿੰਡ ਦੇ ਸਤਿਕਾਰਤ ਵਸਨੀਕ ਹੋ। ਜਿਹੜੇ ਕੋਈ ਹੋਰ ਕੰਮ ਨੇ, ਜਿਹੜੇ ਆਪਾਂ ਕਰ ਸਕਦੇ ਹਾਂ ਵੱਡੇ ਕੰਮ, ਉਹ ਵੀ ਦੱਸੋ, ਉਹ ਵੀ ਸਾਰੇ ਕਰਾਂਗੇ। ਡਿਵੈਲਪਮੈਂਟ ਕਰਾਉਣਾ ਸਾਡੀ ਡਿਊਟੀ ਆ ਔਰ ਉਹ ਜਿਹੜਾ ਵਿਕਾਸ ਆ, ਅਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ ਕਰਨਾ ਔਰ ਹਰ ਬਸ਼ਰ ਦੀ ਲੋੜ ਨੂੰ ਪੂਰਾ ਕਰਨਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਔਰ ਇਹ ਤਾਂ ਸਾਰੇ ਪਰਿਵਾਰ ਹੀ ਐਸੇ ਨੇ ਜਿੱਥੇ ਸਾਡੇ ਨਾਲ ਪਰਿਵਾਰਕ ਸੰਬੰਧ ਨੇ, ਦੂਜੀ ਦੂਜੀ ਪੀੜ੍ਹੀ ਦਾ ਸੰਬੰਧ ਆ। ਸੋ ਇਹ ਪਰਿਵਾਰ ਵਧਣ ਫੁੱਲਣ, ਇਹਨਾਂ ਨੂੰ ਚੰਗਾ ਮਾਹੌਲ ਮਿਲੇ, ਉਹ ਸਾਡੇ ਲਈ ਖੁਸ਼ੀ ਦੀ ਗੱਲ ਆ। ਸੋ ਬਹੁਤ ਨਾ ਕਹਿੰਦਾ ਹੋਇਆ ਅੱਜ ਸਾਰੇ ਇਲਾਕੇ ਨੂੰ ਮੁਬਾਰਕ ਦਿੰਦਾ ਜੀ, ਸ਼ੁਭ ਕਾਮਨਾਵਾਂ ਦਿੰਦਾ ਵੀ। ਇੱਕ ਦੂਸਰੀ ਮੈਂ ਬੇਨਤੀ ਕਰੂੰਗਾ ਮਹਿਕਮੇ ਵਾਲਿਆਂ ਨੂੰ ਵੀ ਔਰ ਖਾਸ ਕਰ ਠੇਕੇਦਾਰ ਸਾਹਿਬ ਨੂੰ ਵੀ। ਸਾਹਿਬ ਦਿਲਬਾਗ ਸਿੰਘ ਜੀ, ਇੰਦਰ ਜੀ, ਕੰਮ ਪਿੰਡ ਦਾ ਹੋਣਾ, ਕੋਈ ਲਿਹਾਜ਼ ਨਹੀਂ ਕਰਨਾ, ਕੰਮ ਅਸੀਂ ਕੁਆਲਿਟੀ ਦਾ ਕਰਾਉਣਾ, ਮਿਆਰੀ ਕੰਮ ਕਰਾਉਣਾ, ਤਾਂ ਕਿ ਲੋਕੀ ਇਹ ਨਾ ਹੋਣ ਵੀ ਅੱਜ ਸੜਕ ਬਣੇ ਤੇ 6 ਮਹੀਨਿਆਂ ਬਾਅਦ ਖੱਡੇ ਪੈ ਜਾਣ। ਜਿੱਥੇ ਤੁਸੀਂ ਕੰਮ ਵੇਖਦੇ ਹੋ ਕਮਜ਼ੋਰ ਹੋ ਰਿਹਾ, ਕੰਮ ਨੂੰ ਰੋਕ ਦਿਓ, ਅਫਸਰਾਂ ਨੂੰ ਦੱਸ ਦਿਓ। ਸਾਡੇ ਐਸਡੀਓ ਲਵਜੀਤ ਜੀ ਇੱਥੇ ਹਾਜ਼ਰ ਨੇ, ਨਾਲ ਲਖਵੀਰ ਜਿਹੜਾ ਜੇਈ ਆ, ਦੋਵੇਂ ਲੋਕਲ ਅਫਸਰ ਨੇ ਗੁਰਦਾਸਪੁਰ ਦੇ, ਇਹਨਾਂ ਦੇ ਧਿਆਨ 'ਚ ਲਿਆਓ। ਜੇ ਨਹੀਂ ਕੋਈ ਗੱਲ ਬਣਦੀ, ਸਰਪੰਚ ਸਾਹਿਬ ਨੂੰ ਦੱਸੋ, ਮੇਰੇ ਤੱਕ ਕਰ ਦਿਓ। ਕੰਮ ਆਪਾਂ ਕੁਆਲਿਟੀ ਦਾ, ਉਹਦੇ 'ਚ ਕੋਈ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ। ਕੰਮ ਵਧੀਆ ਹੋਵੇ ਤਾਂ ਕਿ ਲੋਕ ਵਧੀਆ ਤਰੀਕੇ ਦੇ ਨਾਲ ਇੱਥੇ ਰਹਿ ਸਕਣ। ਸੋ ਅੱਜ ਇਸ ਮੁਬਾਰਕ ਦਿਨ ਦੇ ਉੱਪਰ ਚੰਗਾ ਲੱਗਾ। ਇਹ ਜਿਹੜੇ ਬੜੇ ਪੁਰਾਣੇ ਕੰਮ ਸੀ, ਅਣਗੌਲੇ ਪਏ ਸੀਗੇ ਔਰ ਕਈ ਦੇਰ ਤੋਂ ਇਹ ਹੋਣ ਵਾਲੇ ਸੀਗੇ, ਅੱਜ ਇਹ ਕੰਮ ਜਿਹੜੇ ਨੇ ਸ਼ੁਰੂ ਹੋ ਜਾਣਗੇ। ਸੋ ਕੋਸ਼ਿਸ਼ ਹੋਏਗੀ ਜੀ, ਕਿੰਨੇ ਪੀਰੀਅਡ 'ਚ ਖਤਮ ਕਰੋਗੇ ਜੀ?
6 ਮਹੀਨੇ ਦਾ ਟਾਈਮ ਹੈ ਪਰ
ਪਰ ਜਲਦੀ ਕੋਸ਼ਿਸ਼ ਕਰੋ, ਕਿਉਂਕਿ ਅੱਗੇ ਸਿਆਲ ਆ ਰਹੇ ਨੇ, ਲੋਕਾਂ ਨੇ ਆਪਣੀ ਫਸਲ ਵੀ ਗੰਨਾ ਗੁੰਨਾ ਲੈ ਕੇ ਜਾਣੀ ਆ, ਤੇ ਜਿੰਨੀ ਜਲਦੀ ਹੋ ਸਕੇ ਓਨਾ ਕਰੋ ਤੇ ਵਧੀਆ ਕੰਮ ਜਿਹੜਾ ਮਿਆਰੀ ਹੋਣਾ ਚਾਹੀਦਾ।